ਤੋਂ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਆ। ਪੁਲਿਸ ਵੱਲੋਂ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੋਨਾਂ ਕੋਲੋਂ 2.5 ਕਿਲੋ ਦੇ ਕਰੀਬ ਹੈਰੋਇਨ ਅਤੇ ਆਈਸ ਹੈਰੋਇਨ ਜਿਹੜੀ ਹੈ 1 ਕਿਲੋ ਅਤੇ ਇੱਕ 500 ਕੁਝ ਗ੍ਰਾਮ ਪਾਊਡਰ, ਨਸ਼ੀਲਾ ਪਾਊਡਰ ਹਾਸਲ ਕੀਤਾ ਇਹਨਾਂ ਕੋਲ ਬਰਾਮਦ ਕੀਤਾ ਗਿਆ, ਜਿਹੜਾ ਕਿ ਹੈਰੋਇਨ ਦੀ ਨਸ਼ੇ ਦੀ ਕੁਆਂਟੀਟੀ ਨੂੰ ਵਧਾਉਂਦਾ। ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਦੋ ਜਣਿਆਂ ਨੂੰ। ਤਾਂ ਦੱਸ ਦਈਏ ਕਿ ਇਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਪੁੱਛਗਿੱਛ ਇਹਨਾਂ ਕੋਲ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਇਹ ਐਡੀ ਵੱਡੀ ਮਾਤਰਾ 'ਚ ਡਰੱਗ ਕਿੱਥੋਂ ਲਿਆਂਦੇ ਨੇ, ਇਹ ਡਰੱਗ ਕਿੱਥੇ ਲੈ ਕੇ ਜਾਂਦੇ ਨੇ, ਕਿੱਥੇ ਸਪਲਾਈ ਦਿੰਦੇ ਨੇ। ਤਾਂ ਇਹ ਸਾਰੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ। ਦੇਖਣਾ ਹੋਏਗਾ ਕਿ ਕਦੋਂ ਤੱਕ ਪੁਲਿਸ ਵੱਲੋਂ ਹੋਰ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਵੱਡੀ ਮਾਤਰਾ ਦੇ ਵਿੱਚ ਇਹਨਾਂ ਕੋਲੋਂ ਨਸ਼ਾ ਬਰਾਮਦ ਕੀਤਾ ਗਿਆ। ਤਾਂ ਉਮਰਾਂ ਕੁਝ ਖਾਸ ਨਹੀਂ ਹੈ, ਪਰ ਫਿਰ ਵੀ ਕਿਸ ਤਰੀਕੇ ਦੇ ਨਾਲ ਨਸ਼ੇ ਦੀ ਸਪਲਾਈ, ਨਸ਼ੇ ਨੂੰ ਵੇਚਣ ਦੇ ਵਿੱਚ ਇਹ ਅਗਾਂਹ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਔਰਤ ਨੂੰ ਗ੍ਰਿਫਤਾਰ ਕੀਤਾ ਸੀ, ਉਹਦੇ ਕੋਲ 50 ਗ੍ਰਾਮ ਹੈਰੋਇਨ ਮਿਲੀ ਸੀ, ਜਿਸ ਤੋਂ ਬਾਅਦ ਉਹ 'ਤੇ ਮਾਮਲਾ ਦਰਜ ਕੀਤਾ। ਤਾਂ ਫਿਰ ਉਹਦੀ ਪੁੱਛਗਿੱਛ ਦੇ ਵਿੱਚ ਇਹ ਦੋ ਜਿਹੜੇ ਨੌਜਵਾਨ ਨੇ, ਇਹ ਵੀ ਕਾਬੂ ਕੀਤੇ ਗਏ ਨੇ। ਤਾਂ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਕੇ ਦੇਖਦੇ ਹਾਂ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਹ ਪੂਰੀ ਉਪਲਬਧੀ ਜਿਹੜੀ ਹੈ ਹਾਸਲ ਕੀਤੀ। ਮੈਮ, ਕਿਸ ਤਰੀਕੇ ਦੇ ਨਾਲ ਇਹ ਸਾਰੀ ਹਾਸਲ ਕੀਤੀ ਗਈ ਹੈ, ਕਿੰਨੀ ਕੁਆਂਟੀਟੀ ਹਾਸਲ ਕੀਤੀ ਗਈ ਤੇ ਕੀ?
ਇਹ ਅਸੀਂ in follow up of investigation in FIR number 115/24 ਥਾਣਾ ਇਸਲਾਮਾਬਾਦ ਦਰਜ ਕੀਤੀ ਗਈ, ਜਿੱਥੇ 50 ਗ੍ਰਾਮ ਦੀ ਹੈਰੋਇਨ ਦੀ ਰਿਕਵਰੀ ਹੋਈ ਇੱਕ ਲੇਡੀ ਦਲਜੀਤ ਕੌਰ ਤੋਂ। ਇਹਦੀ ਪੁੱਛਗਿੱਛ ਦੇ ਦੌਰਾਨ ਹੀ ਹੋਰ ਚੀਜ਼ਾਂ ਸਾਹਮਣੇ ਆਈਆਂ ਤੇ ਅਸੀਂ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਚਲਾਇਆ, ਜਿਹਦੇ ਵਿੱਚ ਅਸੀਂ ਦੋ ਹੋਰ ਬੰਦੇ ਕਾਬੂ ਕੀਤੇ। ਇੱਕ ਜਿਹੜਾ ਇਸ ਲੇਡੀ ਦਾ ਬੈਕਵਰਡ ਲਿੰਕੇਜ ਸੀ, ਅਰਸ਼ਦੀਪ ਸਿੰਘ ਛਿਆਟੇ ਦਾ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੇਨ ਕਿੰਗਪਿਨ ਸੀ, ਅਸੀਂ ਫਿਰ ਉਹਨੂੰ ਕਾਬੂ ਕੀਤਾ, ਗੁਰਬਖਸ਼ ਏਲੀਆਸ ਲਾਲਾ ਨੂੰ। ਇਹਨਾਂ ਤੋਂ ਟੋਟਲ ਰਿਕਵਰੀ ਤਕਰੀਬਨ 2.5 ਕਿਲੋ ਹੈਰੋਇਨ ਦੀ ਹੋਈ ਹੈ। 525 ਗ੍ਰਾਮ ਇੱਕ ਪ੍ਰੀਕਰਸਰ ਕੈਮੀਕਲ ਹੁੰਦਾ ਜਿਹਦਾ ਨਾਮ ਹੈ ਸਿਊਡੋ ਇਫੈਡਰਿਨ ਅਤੇ 1 ਕਿਲੋ ਆਈਸ, ਜਿਹੜੀ ਕਿ ਮੈਥਐਮਫੇਟਾਮੀਨ ਹੈ, ਇਹ ਰਿਕਵਰ ਹੋਈ ਹੈ। ਨਾਲ ਹੀ ਜਿਹੜਾ ਗੁਰਬਖਸ਼ ਲਾਲਾ ਹੈ, ਉਹ ਤੋਂ ਕਾਫੀ ਬੀੜੀਆਂ, ਸਿਗਰਟ ਦੇ ਬੰਡਲ ਵੀ ਰਿਕਵਰ ਹੋਏ ਨੇ, ਕਿਉਂਕਿ ਉਹ ਜਿਹੜਾ ਜੇਲ੍ਹ ਵਿੱਚ ਫੇਂਕੇ ਦਾ ਬਿਜ਼ਨਸ ਹੈ, ਉਹਦੇ ਵਿੱਚ ਕਾਫੀ ਗਰਮ ਸੀ।
ਅੱਛਾ ਮੈਮ, ਇਹ ਹੈਰੋਇਨ ਦਾ ਤੇ ਪਤਾ ਕਿੰਨੀ ਕੁ ਨਸ਼ੀਲੀ ਹੈ, ਜਿਹੜੇ ਬਾਕੀ ਇੱਕ ਆਈਸ ਹੈਰੋਇਨ ਕਿਆ ਦੱਸਦੇ ਪਏ, ਦੂਸਰਾ ਇੱਕ ਪਾਊਡਰ ਜਿਹੜਾ ਤੁਸੀਂ ਕਿਤੇ ਬਰਾਮਦ ਕੀਤਾ, ਇਹ ਕਿੰਨਾ ਕੁ ਖਤਰਨਾਕ?
ਐਦਾਂ ਹੈ ਕਿ ਅਫਗਾਨਿਸਤਾਨ, ਬਲੂਚਿਸਤਾਨ ਵਾਲੀ ਸਾਈਡ ਜਿੱਥੇ ਓਪੀਅਮ ਦੀ ਖੇਤੀ ਹੁੰਦੀ ਹੈ, ਤਾਲਿਬਾਨ ਦੇ ਆਉਣ ਤੋਂ ਬਾਅਦ ਉਹ 'ਤੇ ਕੰਟਰੋਲ ਹੋ ਗਿਆ ਹੈ, ਜਿਹਦੇ ਕਾਰਨ ਜਿਹੜਾ ਹੈਰੋਇਨ ਦਾ ਇਨਫਲਕਸ ਹੈ ਥਰੂ ਅਫਗਾਨਿਸਤਾਨ, ਪਾਕਿਸਤਾਨ, ਫਿਰ ਇੰਡੀਆ, ਇਹ ਥੋੜ੍ਹਾ ਘੱਟ ਰਿਹਾ। ਇਸ ਲਈ ਜਿਹੜੇ ਬਾਹਰਲੇ ਦੇਸ਼ ਨੇ, ਜਿਹੜੇ ਸਮਗਲ ਕਰਦੇ ਨੇ, ਨਾਰਕੋ ਟੈਰਰਿਜ਼ਮ ਵਿੱਚ ਗਰਮ ਨੇ, ਉਹਨਾਂ ਦਾ ਇਹ ਮਨਸ਼ਾ ਹੈ ਕਿ ਹੁਣ ਹੈਰੋਇਨ ਤੋਂ ਸ਼ਿਫਟ ਕਰਕੇ ਪੋਪੂਲੇਸ਼ਨ ਨੂੰ ਅਡਿਕਟ ਬਣਾਇਆ ਜਾਏ ਟੂ ਮੈਥਐਮਫੇਟਾਮੀਨ, ਕਿਉਂਕਿ ਇਹਦਾ ਇੱਕ ਐਪੀਸੋਡ ਵੀ ਬੜਾ ਖਤਰਨਾਕ ਹੈ ਤੇ ਇਹਨੂੰ ਬਣਾਉਣਾ ਕੰਪੈਰੀਟਿਵਲੀ ਈਜ਼ੀਅਰ ਵੀ ਹੈ then heroin.
Ma'am, ਇਹਨਾਂ ਦੀ ਉਮਰ ਦੇਖਦਾ ਪਿਆ, ਉਮਰਾਂ ਛੋਟੀਆਂ ਛੋਟੀਆਂ ਨੇ, ਤਾਂ ਇੰਨੀ ਕੁ ਉਮਰ ਦੇ ਵਿੱਚ ਇਹਨਾਂ ਨੇ ਏਡੇ ਵੱਡੇ ਹੱਥ ਕਿਸ ਤਰ੍ਹਾਂ ਰਲਾ ਲਏ, ਉਹਦੇ ਬਾਰੇ ਕੋਈ ਜਾਣਕਾਰੀ ਸਾਂਝੀ ਹੋਈ?
ਜੀ, ਇਹਦਾ ਇਹ ਹੈ ਕਿ ਈਜ਼ੀ ਮਨੀ ਦਾ ਰੂਟ ਹੈ, ਬਟ ਅਲਟੀਮੇਟਲੀ ਤੁਹਾਨੂੰ ਪਤਾ ਹੀ ਹੈ ਕਿ ਲਾਅ ਦੇ ਸ਼ਿਕੰਜੇ ਵਿੱਚ ਸਾਰੇ ਆ ਹੀ ਜਾਂਦੇ ਨੇ।
ਸਪਲਾਈ ਕਿੱਥੇ ਕਰਨਾ ਹੁੰਦਾ ਹੈ ਜਿਹੜਾ ਨਸ਼ਾ?
ਇਹਨਾਂ ਦੀ ਜਿਹੜੀ ਅਜੇ ਸਰਸਰੀ ਪੁੱਛਗਿੱਛ ਹੈ, ਇਹਦੇ ਵਿੱਚ ਇਹ ਅੰਮ੍ਰਿਤਸਰ ਰੂਰਲ, ਅੰਮ੍ਰਿਤਸਰ ਕਮਿਸ਼ਨਰੇਟ, ਤਰਨਤਾਰਨ, ਨਾਲ ਵਾਲੇ ਜ਼ਿਲ੍ਹਿਆਂ 'ਚ ਸਪਲਾਈ ਕਰਦੇ ਸਨ।
ਇਹ ਨਸ਼ਾ ਕਰਨ ਦੇ ਆਦੀ ਵੀ ਹੈਗੇ ਨੇ?
ਜੀ।
ਇਹਨਾਂ ਦੇ ਪਰਿਵਾਰਿਕ ਮੈਂਬਰ ਇਹਨਾਂ ਦੇ ਵਿੱਚ ਇਨਵੋਲਵ ਹੈਗੇ ਨੇ ਇਸ ਨਸ਼ੇ ਦੀ ਤਸਕਰੀ ਵਿੱਚ?
ਜਿਹੜੇ ਇਹਨਾਂ ਦੇ ਫਸਟ ਟੂ ਬੈਕਵਰਡ ਲਿੰਕੇਜਸ ਨੇ, ਜਿਹੜੀ ਦਲਜੀਤ ਕੌਰ ਤੇ ਅਰਸ਼ਦੀਪ, ਇਹ ਸੰਬੰਧੀ ਰਿਲੇਟਿਵਸ ਹੀ ਨੇ ਤੇ ਤਿੰਨੋਂ ਹੀ ਛੇਹਰਟੇ ਦੇ ਰਹਿਣ ਵਾਲੇ ਨੇ, ਆਸੇ-ਪਾਸੇ ਨੇਬਰਹੁੱਡ ਵਿੱਚ ਰਹਿੰਦੇ ਨੇ।
ਬਾਰਡਰ ਤੋਂ ਪਾਰ ਲਿੰਕ ਹੈਗੇ ਨੇ ਇਹਨਾਂ ਦੇ? ਇਹਨਾਂ ਦੇ ਮੋਬਾਈਲ ਫੋਨ ਦੇ ਵਿੱਚ, ਸੀਮਾਂ ਦੇ ਵਿੱਚ ਕੁਝ ਨੰਬਰ ਬਰਾਮਦ ਹੋਏ ਤੁਹਾਨੂੰ?
ਜੀ ਬਿਲਕੁਲ, ਜਿਹੜਾ ਇਹਨਾਂ ਦਾ ਕਿੰਗ ਪਿਨ ਹੈ ਗੁਰਬਖਸ਼ ਏਲੀਆਸ ਲਾਲਾ, ਛੇਹਰਟੇ ਦਾ ਰਹਿਣ ਵਾਲਾ, ਇਹਦੀ ਡਾਇਰੈਕਟਲੀ ਪਾਕ ਬੇਸਡ ਲਿੰਕੇਜਸ ਵੀ ਨੇ। ਇਹਦੇ ਨਾਲ ਹੀ ਅਸੀਂ ਹੋਰ ਵੀ ਖੰਗਾਲ ਰਹੇ ਹੈਗੇ ਆ ਕਿ ਕਿਤੇ ਸਿਊਡੋ ਇਫੇਡਰੀਨ ਦਾ ਜਿਹੜਾ ਸੋਰਸ ਹੈ ਉਹ ਕੋਈ ਇੰਡੀਆ ਬੇਸਡ ਫੈਕਟਰੀ ਨਾ ਹੋਵੇ। ਇਹ ਤੇ ਵੀ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ।
ਖੁਲਾਸੇ ਅਗਲੀ ਆਉਣ ਵਾਲੀ ਪ੍ਰੈਸ ਕਾਨਫਰੰਸ ਵਿੱਚ ਕੀ ਕਰਨ ਜਾ ਰਹੇ ਹੋ?
ਇਹਦੇ ਵਿੱਚ ਜੀ ਜਿਹੜਾ ਕਿ ਇਹਨਾਂ ਦੇ ਪਾਕ ਬੇਸਡ ਲਿੰਕੇਜਸ ਨੇ, ਉਹਨਾਂ ਦੇ ਇੰਡੀਅਨ ਕੰਟੈਕਟਸ ਹੋ ਗਏ, ਹੋਰ ਇਹਦਾ ਸੋਰਸ ਮੈਥ ਦਾ ਕੋਈ ਇੰਡੀਅਨ ਸੋਰਸ ਜਾਂ ਸਿਊਡੋ ਐਫੈਡਰੀਨ ਦਾ, ਇਹਦੇ ਲਈ ਅਸੀਂ ਨਾਰਕੋਟਿਕਸ ਕੰਟਰੋਲ ਬਿਊਰੋ ਨਾਲ ਵੀ ਕਲੋਜ਼ਲੀ ਕੋਆਰਡੀਨੇਟ ਕਰ ਰਹੇ ਹਾਂ।
ਵੱਡੀ ਉਪਲਬਧੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਲਗਾਤਾਰ ਪੁਲਿਸ ਕੰਮ ਕਰਦੀ ਪਈ ਹੈ। ਤਾਂ ਲੋਕਾਂ ਕੋਲ ਕੋਈ ਸਹਿਯੋਗ ਮੰਗਣਾ ਚਾਹੁੰਦੇ ਜੇ? ਕਿਉਂਕਿ ਲੋਕ ਜੇ ਸਹਿਯੋਗ ਦੇਣ ਤਾਂ ਮੇਰੇ ਹਿਸਾਬ ਨਾਲ ਨਸ਼ਾ ਬਿਲਕੁਲ ਜੜੋਂ ਖਤਮ ਹੋ ਸਕਦਾ।
ਲੋਕਾਂ ਤੋਂ ਇਹ ਸਹਿਯੋਗ ਮੰਗਾਂਗੇ ਕਿ ਸਭ ਤੋਂ ਪਹਿਲਾਂ ਤਾਂ ਆਪ ਵੀ ਤੇ ਆਪਣੇ ਬੱਚਿਆਂ ਨੂੰ ਵੀ ਰੂਲ ਆਫ ਲਾਅ ਦੀ ਸਿੱਖਿਆ ਦਿਓ, because ultimately ਅੱਜ ਨਹੀਂ ਤਾਂ ਕੱਲ ਤੁਸੀਂ ਕਾਨੂੰਨ ਦੇ ਸ਼ਿਕੰਜੇ 'ਚ ਫਸ ਹੀ ਜਾਣਾ ਹੈ। ਦੂਸਰੀ ਗੱਲ ਇਹ ਹੈਗੀ ਹੈ ਕਿ ਵੱਧ ਚੜ੍ਹ ਕੇ ਤੁਹਾਡੀ ਆਇਡੈਂਟੀਟੀ ਨੂੰ ਅਨੋਨਿਮਸ ਰੱਖਿਆ ਜਾਏਗਾ ਤੇ ਪੰਜਾਬ ਪੁਲਿਸ ਨਾਲ ਆਪਣਾ ਸਹਿਯੋਗ ਦਿਓ।
ਨਸ਼ੇ ਤੋਂ ਇਲਾਵਾ ਕੋਈ ਗੱਡੀ ਗੁੱਡੀ ਇਹਨਾਂ ਦੇ ਕੋਲ ਬਰਾਮਦ ਹੋਈ?
ਨਹੀਂ ਜੀ।
ਸੋ ਧੰਨਵਾਦ, ਇਹ ਸਨ ਪੁਲਿਸ ਦੇ ਅਧਿਕਾਰੀ ਜਿਨ੍ਹਾਂ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ। ਦੱਸਿਆ ਗਿਆ ਕਿ ਇਹਨਾਂ ਦੇ ਕੋਲੋਂ ਕੀ ਕੀ ਬਰਾਮਦਗੀ ਕੀਤੀ ਗਈ ਹੈ। ਦੱਸਿਆ ਗਿਆ ਕਿ 2.5 ਕਿਲੋ ਦੇ ਕਰੀਬ ਇਹਨਾਂ ਕੋਲ ਹੈਰੋਇਨ ਬਰਾਮਦ ਕੀਤੀ ਗਈ ਹੈ। ਆਈਸ ਡਰੱਗਸ ਜਿਹੜੀ ਹੈ ਉਹ ਕੀਤੀ ਗਈ ਹੈ, ਕਰੀਬ 1 ਕਿਲੋ ਬਰਾਮਦ ਕੀਤੀ ਗਈ ਤੇ 500 ਕੁਝ ਗ੍ਰਾਮ ਜਿਹੜਾ ਵਾ ਉਹ ਐਸਾ ਪਾਊਡਰ ਜਿਹੜਾ ਵਾ ਉਹ ਬਰਾਮਦ ਕੀਤਾ ਗਿਆ ਜਿਹੜਾ ਨਸ਼ੇ ਦੀ ਕੁਆਂਟੀਟੀ ਨੂੰ ਵਧਾਉਂਦਾ ਹੈ, ਜਿਹੜਾ ਨਸ਼ਾ ਜ਼ਿਆਦਾ ਤੇਜ਼ ਕਰਦਾ, ਯਾਨੀ ਕਿ ਵਧੀਆ ਕਰਦਾ ਨਸ਼ੇ ਨੂੰ। ਉਸ ਪਾਊਡਰ ਨੂੰ ਵੀ ਇਹਨਾਂ ਕੋਲ ਹਾਸਲ ਕੀਤਾ ਗਿਆ। ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਮਰਾਂ ਛੋਟੀਆਂ ਨੇ ਪਰ ਪੈਸੇ ਦੀ ਲਾਲਸਾ ਸੀ, ਜਿਸ ਵਜ੍ਹਾ ਕਰਕੇ ਇਹਨਾਂ ਵੱਲੋਂ ਇਹ ਲਗਾਤਾਰ ਨਸ਼ੇ ਦੀ ਤਸਕਰੀ ਕੀਤੀ ਜਾਂਦੀ ਸੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।